ਤਾਂ ਸਭ ਨੂੰ ਹਸਾਉਣ ਵਾਲਾ ਅੱਜ ਦੁਨੀਆ ਨੂੰ ਰਵਾ ਕੇ ਚਲਾ ਗਿਆ। ਜਸਵਿੰਦਰ ਭੱਲਾ ਹੋਣਾ ਦੇ ਅੰਤਿਮ ਸੰਸਕਾਰ ਤੇ ਪਹੁੰਚੇ ਹਾਂ। ਰੇਸ਼ਮ ਅਨਮੋਲ ਬਾਈ ਮੇਰੇ ਨਾਲ ਨੇ, ਇਹ ਵੀ ਸ- ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਏ ਸੰਸਕਾਰ ਦੇ ਵਿੱਚ। ਬਾਈ, ਪੰਜ ਤੱਤਾਂ ਦੇ ਵਿੱਚ ਵਿਲੀਨ ਹੋ ਗਏ, ਸਭ ਨੂੰ ਹਸਾਉਣ ਵਾਲਾ ਅੱਜ ਰਵਾ ਕੇ ਚਲਿਆ ਗਿਆ ਦੁਨੀਆ ਨੂੰ।
ਬਿਲਕੁਲ ਸਹੀ ਗੱਲ ਹੈ ਜੀ। ਪਿਛਲੇ ਲਗਭਗ ਤਿੰਨ ਦਹਾਕਿਆਂ ਤੋਂ, ਉਸ ਤੋਂ ਵੀ ਜ਼ਿਆਦਾ ਸਾਨੂੰ ਸਾਰਿਆਂ ਨੂੰ ਹਸਾਉਣ ਵਾਲਾ ਸ਼ਖਸੀਅਤ ਹੈ ਜਿਹੜੀ ਇੱਕਦਮ ਸਾਨੂੰ ਉਦਾਸ ਕਰਕੇ ਸਡਨਲੀ ਚਲੇ ਗਈ।
ਹੂੰ।
ਸਾਨੂੰ ਤਾਂ ਯਕੀਨ ਨਹੀਂ ਹੋਇਆ ਪਹਿਲਾਂ ਕਿ ਇੱਕਦਮ ਕਿੱਦਾਂ ਹੋ ਗਿਆ, ਕਿਉਂਕਿ ਪਹਿਲਾਂ ਨਾ ਉਹਨਾਂ ਦੀ ਕੋਈ ਨਿਊਜ਼ ਆਈ ਹੈ ਬਿਮਾਰੀ ਦੀ ਜਾਂ ਹਸਪੀਟਲ ਐਡਮਿਸ਼ਨ ਦੀ ਕੋਈ ਗੱਲ ਆਈ ਸੀ।
ਤੁਹਾਨੂੰ ਕਿੱਥੋਂ ਪਤਾ ਲੱਗਦਾ, ਕਿੱਥੋਂ ਸੁਣਦੇ ਹੋ? ਫੋਨ ਆਉਂਦਾ ਕਿ ਜਾਂ ਨੈਟ ਤੇ ਹੀ ਦੇਖਦੇ ਹੋ?
ਮੈਂ ਇੱਕ ਮੈਨੂੰ ਨਿਊਜ਼ ਚੈਨਲ ਦੀ ਕਾਲ ਆਈ, ਉਦੋਂ ਮੈਂ ਸ਼ੌਕਡ ਸੀਗਾ ਵੀ ਮੈਂ ਕਿਹਾ ਰੁਕ ਜਾਓ ਹਜੇ, ਮੈਂ ਮੈਂ ਪਹਿਲਾਂ ਹੋਇਆ ਕੀ ਹੈ ਮੈਨੂੰ ਦੱਸੋ।
ਅੱਛਾ।
ਮੈਂ ਕਾਲ ਕੱਟੀ, ਮੈਂ ਚੈਨਲ ਇੱਕ ਦੋ ਦੇਖੇ, ਮੈਂ ਸੋਚਿਆ ਫੇਕ ਨਿਊਜ਼ ਵੀ ਕਈ ਪਾ ਦਿੰਦੇ ਆ।
ਹੂੰ। ਹੂੰ।
ਜਦੋਂ ਡਿਫਰੈਂਟ ਚੈਨਲ ਮੈਂ ਸਕਰੋਲ ਕੀਤੇ, ਫਿਰ ਦੇਖਿਆ, ਫਿਰ ਮੈਨੂੰ ਯਕੀਨ ਤਾਂ ਹਜੇ ਤੱਕ ਨਹੀਂ ਹੋ ਰਿਹਾ।
ਹੂੰ।
ਫਿਰ ਲੱਗਿਆ ਯਾਰ ਵੀ ਸਾਨੂੰ ਬਹੁਤ ਵੱਡਾ ਘਾਟਾ ਪੈ ਚੁੱਕਿਆ।
ਹੂੰ। ਪਹਿਲਾਂ ਮੁਲਾਕਾਤ ਹੁੰਦੀ ਰਹਿੰਦੀ ਸੀਗੀ ਸੈੱਟ ਤੇ ਜਾਂ ਕਿਤੇ ਸ਼ੋਅ ਲਾਉਣ ਜਾਣਾ, ਕਿਉਂਕਿ ਲੋਕ ਉਹਨਾਂ ਨੂੰ ਵੀ ਸੱਦਦੇ ਸੀ।
ਮੂਵੀ ਪ੍ਰੀਮੀਅਰਸ ਤੇ ਕਈ ਵਾਰ ਉਹਨਾਂ ਨੂੰ ਮਿਲਿਆ ਮੈਂ, ਜਦੋਂ ਮੂਵੀ ਪ੍ਰੀਮੀਅਰ ਦੇਖਣ ਜਾਂਦੇ ਸੀ। ਹਮੇਸ਼ਾ ਪੋਜ਼ਿਟਿਵਿਟੀ, ਚੜ੍ਹਦੀ ਕਲਾ ਤੇ ਚੰਗੀ ਇਨਸਾਨੀਅਤ ਵਾਲੀ ਗੱਲ ਕਰਦੇ ਸਨ ਤੇ ਸੈਂਸ ਆਫ ਹਿਊਮਰ ਤਾਂ ਬਾਕਮਾਲ ਸੀ ਉਹਨਾਂ ਦਾ ਜੀ।
ਹੂੰ। ਅੱਛਾ, ਪਰਿਵਾਰ ਦੇ ਨਾਲ ਮੁਲਾਕਾਤ ਹੋਈ ਹੈ? ਕਿਉਂਕਿ ਸਭ ਤੋਂ ਵੱਡਾ ਦੁੱਖ ਹੁੰਦਾ ਜਦੋਂ ਮਾਂ ਪਿਓ ਦੁਨੀਆ ਤੋਂ ਚਲੇ ਜਾਣ। ਪੁਖਰਾਜ ਦੇ ਲਈ, ਉਹਨਾਂ ਦੇ ਬੇਟੀ ਦੇ ਲਈ, ਤਾਂ ਉਹ ਕਿਵੇਂ ਨੇ? ਉਹਨਾਂ ਦੇ ਨਾਲ ਮੁਲਾਕਾਤ ਕੀਤੀ ਤੁਸੀਂ?
ਹਜੇ ਭੀੜ ਬਹੁਤ ਸੀਗੀ, ਆਪਾਂ ਉਸ ਤਰੀਕੇ ਨਾਲ ਨਹੀਂ ਮਿਲ ਪਾਏ।
ਹੂੰ।
ਤੇ ਪੁਖਰਾਜ ਸਾਡਾ ਭਰਾ ਹੈ, ਮੈਂ ਵੀ ਇਸ ਦਰਦ ਨੂੰ ਫੀਲ ਕੀਤਾ। ਮੇਰੇ ਫਾਦਰ ਸਾਹਿਬ ਵੀ ਬਚਪਨ 'ਚ ਐਕਸਪਾਇਰ ਹੋ ਗਏ ਸੀਗੇ।
ਹੂੰ।
ਉਹਨਾਂ ਦੇ ਨਾਲ ਪੂਰੀ ਇੰਡਸਟਰੀ ਖੜੀ ਹੈ, ਇਕੱਲਾ ਮੈਂ ਨਹੀਂ। ਅੱਜ ਤੁਸੀਂ ਦੇਖਿਓ ਹੋਰ ਵੀ ਸਾਰੇ ਤਨ ਮਨ ਧਨ ਤੋਂ ਉਹਨਾਂ ਦੇ ਨਾਲ ਖੜੇ ਹੈ। ਔਰ ਉਹ ਅੱਛ- ਅੱਛਾ ਮੁੰਡਾ ਹੈ, ਉਹਨੂੰ ਵਧੀਆ ਸੰਸਕਾਰ ਭੱਲਾ ਭਾਈ ਨੇ ਦਿੱਤੇ ਆ। ਹਮੇਸ਼ਾ ਹੀ ਇਨਸਾਨੀਅਤ ਦੀ, ਚੜ੍ਹਦੀ ਕਲਾ ਦੀ ਗੱਲ ਕਰਦਾ ਉਹ ਵੀ, ਤੇ ਆਪਾਂ ਉਹਦੇ ਨਾਲ ਖੜੇ ਹਾਂ ਸਾਰੇ।
ਹੂੰ। ਹੂੰ। ਅੱਛਾ, ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਸਾਡੀ ਨਾ ਫਿਲਮ ਹਿੱਟ ਹੋ ਜੇ, ਪਰ ਉਹਨਾਂ ਦਾ ਤਾਂ ਕੱਲਾ ਕੱਲਾ ਡਾਇਲੋਗ ਵੀ ਹਿੱਟ ਹੁੰਦਾ ਹੈ। ਅਹ ਜਿਵੇਂ ਅਹ ਢਿੱਲੋਂ ਨੇ ਕਾਲਾ ਕੋਟ ਐਵੇਂ ਨਹੀਂ ਪਾਇਆ, ਗੰਦੀ ਔਲਾਦ, ਨਾ ਮਜ਼ਾ ਨਾ ਸਵਾਦ, ਹਨਾ? ਮਤਲਬ ਕਿਵੇਂ ਦੇਖਦੇ ਹੋ ਕਿ ਉਹਨਾਂ ਦੇ ਸੈਂਸ ਆਫ ਹਿਊਮਰ ਇੰਨਾ ਸੀਗਾ ਜਾਂ ਉਹ ਨੈਚੁਰਲੀ ਇਸ ਤਰੀਕੇ ਨਾਲ ਕਰਦੇ ਸੀ ਕਿ ਉਹ ਆਰਟਿਸਟ ਹਰ ਪਾਸੇ ਹਿੱਟ ਸੀ ਹਰੇਕ ਫਿਲਮ 'ਚ?
ਇੱਕ ਤਾਂ ਉਹਨਾਂ ਨੂੰ ਗੋਡ ਗਿਫਟ ਸੀਗੀਆਂ, ਇੱਕ ਉਹਨਾਂ ਦਾ ਸਟਰਗਲ ਤੇ ਮਿਹਨਤ ਇੰਨਾ ਸੀਗਾ ਕਿ ਆਪਾਂ ਬਚਪਨ ਤੋਂ ਉਹਨਾਂ ਦੇ ਛਣਕਾਟੇ ਵੇਖਦੇ ਆਏ।
ਹੂੰ।
ਪਹਿਲਾਂ ਆਡੀਓ ਰਿਲੀਜ਼ ਕਰਦੇ ਸੀ ਉਹ, ਫਿਰ ਸੀਡੀਜ਼ ਦਾ ਦੌਰ ਆਇਆ, ਫਿਰ ਬਾਲ ਮੁਕੰਦ ਸ਼ਰਮਾ ਤੇ ਨੀਲੂ ਜੀ ਦੇ ਨਾਲ ਉਹਨਾਂ ਨੇ ਤਿੱਕੜੀ ਬਣਾਈ, ਕਦੇ ਚਾਚੇ ਚਤਰੇ ਦਾ ਕਿਰਦਾਰ ਕੀਤਾ।
ਬਿਲਕੁਲ। ਹੂੰ।
ਪੋਲੀਟੀਕਲ ਸਟਾਇਰ ਕਰਕੇ ਉਹ ਹਸਾਉਂਦੇ ਵੀ ਰਹੇ ਤੇ ਸਰਕਾਰ ਦੀਆਂ ਗਲਤ ਨੀਤੀਆਂ ਤੇ ਵੀ ਸਟਾਇਰ ਕਰਦੇ ਰਹੇ ਉਹ।
ਹੂੰ।
ਪਰ ਹੁਣ ਕੈਰੀ ਔਨ ਜੱਟਾਂ ਤੋਂ ਬਾਅਦ ਜਿਹੜਾ ਇੱਕ ਮਾਈਲਸਟੋਨ ਉਹਨਾਂ ਨੇ ਸਾਡੀ ਇੰਡਸਟਰੀ ਦੇ ਵਿੱਚ ਪੈਦਾ ਕੀਤਾ, ਇਸ ਤੋਂ ਬਾਅਦ ਜ਼ਰੂਰ ਉਹਨਾਂ ਨੂੰ ਆਪਾਂ ਸਾਰੇ ਮਿਸ ਕਰਾਂਗੇ ਜੀ।
ਹੂੰ। ਬਹੁਤ ਬਹੁਤ ਧੰਨਵਾਦ।
ਸਾਡੀ ਇੰਡਸਟਰੀ ਦੇ ਵਿੱਚ ਪੈਦਾ ਕੀਤਾ, ਇਸ ਤੋਂ ਬਾਅਦ ਜ਼ਰੂਰ ਉਹਨਾਂ ਨੂੰ ਆਪਾਂ ਸਾਰੇ ਮਿਸ ਕਰਾਂਗੇ ਜੀ।
ਹੂੰ। ਬਹੁਤ ਬਹੁਤ ਧੰਨਵਾਦ ਬਾਈ, ਤੁਸੀਂ ਗੱਲ ਵੀ ਕੀਤੀ ਹੈ।
Thank you so much.
ਤਾਂ ਹਰੇਕ ਅੱਖ ਵੀ ਅੱਜ ਨਮ ਹੈ। ਸੋ ਇੱਥੇ ਪਹੁੰਚੇ ਹੋਏ ਹਾਂ, ਗੱਲਬਾਤ ਕੀਤੀ ਹੈ। ਕੈਮਰਾਮੈਨ ਰਿੰਕੂ ਦੇ ਨਾਲ ਜਸਪਾਲ ਸਿੰਘ ਸੰਧੂ, ਮੋਹਾਲੀ।